ਦੋਸਤੋ, ਸਵਾਗਤ ਹੈ ਅੱਜ ਦੇ ਵੀਡੀਓ 'ਚ। ਅੱਜ ਦਾ ਵੀਡੀਓ ਹੈ ਭਾਰਤ ਅਤੇ ਸੰਯੁਕਤ ਰਾਸ਼ਟਰ ਦੇ। ਸੰਯੁਕਤ ਰਾਸ਼ਟਰ, ਜਿਸ ਨੂੰ ਆਪਾਂ ਇੰਗਲਿਸ਼ ਦੇ ਵਿੱਚ ਯੂਨਾਈਟਿਡ ਨੇਸ਼ਨਸ ਕਹਿੰਦੇ ਹਾਂ, ਇਹ ਦੁਨੀਆ ਦੇ ਸੁਤੰਤਰ ਰਾਸ਼ਟਰਾਂ ਦਾ ਇੱਕ ਸੰਗਠਨ ਹੈ, ਜਾਂ ਇਸ ਨੂੰ ਆਪਾਂ ਕਹਿ ਸਕਦੇ ਕਿ ਬਹੁਤ ਵੱਡਾ ਸੰਗਠਨ ਹੈ, ਮਹਾਨ ਸੰਗਠਨ ਹੈ। ਤਕਰੀਬਨ ਇਸ ਦੇ ਵਿੱਚ ਜਿਹੜੇ ਰਾਸ਼ਟਰਾਂ ਦੀ ਮੈਂਬਰਾਂ ਦੀ ਗਿਣਤੀ ਹੈ, ਉਹ ਹੈ ਇੱਕ ਸੌ ਤਰਾਨਵੇਂ, ਇੱਕ ਸੌ ਤਰਾਨਵੇਂ, ਔਰ ਇਸ ਦੀ ਸਥਾਪਨਾ ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਹੋਈ ਸੀ। ਇਸ ਦਾ ਮੇਨ ਆਬਜੈਕਟਿਵ ਹੈ, ਮੇਨ ਮਕਸਦ ਹੈ ਵਿਸ਼ਵ ਸ਼ਾਂਤੀ ਅਤੇ ਸੁਰੱਖਿਆ ਸਥਾਪਿਤ ਕਰਨਾ, ਉਹਦੇ ਲਈ ਯਤਨਸ਼ੀਲ ਰਹਿਣਾ। ਜੇ ਆਬਜੈਕਟਿਵਸ ਦੀ ਗੱਲ ਕਰਦੇ ਹਾਂ ਤੇ ਇਹੀ ਮੇਨ ਆਬਜੈਕਟਿਵ ਹੈ, ਵਿਸ਼ਵ ਸ਼ਾਂਤੀ ਤੇ ਸੁਰੱਖਿਆ ਸਥਾਪਿਤ ਕਰਨਾ, ਯੁੱਧਾਂ ਨੂੰ ਰੋਕਣਾ, ਠੋਸ ਕਦਮ ਚੱਕਣਾ ਯੁੱਧ ਰੋਕਣ ਲਈ, ਰਾਸ਼ਟਰ ਵਿੱਚ ਸਮਾਨਤਾ ਦੇ ਆਧਾਰ ਤੇ ਮਿੱਤਰਤਾਪੂਰਵਕ ਸੰਬੰਧ ਸਥਾਪਿਤ ਕਰਨਾ, ਰਾਈਟ। ਉਸ ਤੋਂ ਬਾਅਦ ਅੰਤਰਰਾਸ਼ਟਰੀ ਮਸਲੇ ਨੂੰ ਮੇਲ ਜੋਲ ਨਾਲ ਕੋਸ਼ਿਸ਼ ਕਰਨਾ ਸਾਂਭਣ ਦੀ, ਔਰ ਉਸ ਤੋਂ ਬਾਅਦ ਹੈ ਅੰਤਰਰਾਸ਼ਟਰੀ ਪੱਧਰ ਤੇ ਰਾਜਨੀਤਿਕ, ਆਰਥਿਕ, ਸਮਾਜਿਕ, ਸੱਭਿਆਚਾਰਕ ਅਤੇ ਮਨੁੱਖੀ ਸਮੱਸਿਆਵਾਂ ਨੂੰ ਹੱਲ ਕਰਨਾ ਆਦਿ। ਅਗਰ ਗੱਲ ਕਰਦੇ ਹਾਂ ਇਹਨਾਂ ਦੇ ਅੰਗਾਂ ਦੀ, ਬਾਕੀ ਹੋਰ ਚੀਜ਼ਾਂ ਦੀ ਸੰਯੁਕਤ ਰਾਸ਼ਟਰ ਨਾਲ ਸੰਬੰਧਿਤ, ਜਿਸ ਨੂੰ ਆਪਾਂ ਇੰਗਲਿਸ਼ ਯੂਨਾਈਟਿਡ ਨੇਸ਼ਨਸ ਕਹਿੰਦੇ ਹਾਂ, ਤੇ ਆਓ ਉਹਨਾਂ ਚੀਜ਼ਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਛੋਟੇ ਪ੍ਰਸ਼ਨ ਉੱਤਰ ਰਾਹੀਂ। ਤੇ ਇਹ ਵੀਡੀਓ 'ਚ ਆਪਾਂ ਕਰਾਂਗੇ ਛੋਟੇ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ ਬਹੁ ਵਿਕਲਪੀ ਪ੍ਰਸ਼ਨ ਦਾ, ਸੰਯੁਕਤ ਰਾਸ਼ਟਰ ਦਾ ਚਾਰਟਰ ਕਦੋਂ ਹੋਂਦ ਵਿੱਚ ਆਇਆ ਸੀ? ਤੇ ਇਹ ਉੱਨੀ ਸੌ ਪੰਤਾਲੀ ਵਿੱਚ ਆਇਆ ਸੀ। ਅਸੀਂ ਗੱਲ ਕੀਤੀ ਜਿੱਦਾਂ ਕਿ ਉੱਨੀ ਸੌ ਪੰਤਾਲੀ ਵਿੱਚ, ਚੌਵੀ ਅਕਤੂਬਰ ਉੱਨੀ ਸੌ ਪੰਤਾਲੀ। ਅੱਗੇ ਚੱਲਦੇ ਹਾਂ, ਆਰੰਭ ਵਿੱਚ ਸੰਯੁਕਤ ਰਾਸ਼ਟਰ ਸੰਘ ਦੇ ਕਿੰਨੇ ਮੈਂਬਰ ਸਨ? ਤੇ ਸ਼ੁਰੂਆਤੀ ਸਮੇਂ 'ਚ ਇਸ ਦੇ ਮੈਂਬਰ ਇਕਵੰਜਾ ਸਨ, ਇਕਵੰਜਾ ਯਾਦ ਰੱਖਣਾ, ਸ਼ੁਰੂਆਤੀ ਦਿਨਾਂ 'ਚ ਇਹਨਾਂ ਦੇ ਮੈਂਬਰ ਇਕਵੰਜਾ ਸਨ, ਇਕਵੰਜਾ। ਅੱਗੇ ਹੈ, ਵਰਤਮਾਨ ਵਿੱਚ ਸੰਯੁਕਤ ਰਾਸ਼ਟਰ ਦੇ ਕਿੰਨੇ ਮੈਂਬਰ ਹਨ? ਤੇ ਇਸ ਵੇਲੇ ਇਹਨਾਂ ਦੀ ਗਿਣਤੀ ਹੈ ਇੱਕ ਸੌ ਤਿਰਾਨਵੇਂ। ਸੰਯੁਕਤ ਰਾਸ਼ਟਰ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਤੇ ਸੰਯੁਕਤ ਰਾਸ਼ਟਰ ਦਾ ਮੁੱਖ ਦਫ਼ਤਰ ਜਿਹੜਾ ਹੈ ਉਹ ਨਿਊਯਾਰਕ 'ਚ ਹੈ। ਸੀ ਇਸ ਦਾ ਆਨਸਰ ਹੋਏਗਾ। ਹੇਠ ਲਿਖਿਆਂ ਵਿੱਚੋਂ ਕਿਹੜਾ ਸੰਯੁਕਤ ਰਾਸ਼ਟਰ ਦਾ ਅੰਗ ਹੈ? ਤੇ ਮਹਾਸਭਾ ਸੰਯੁਕਤ ਰਾਸ਼ਟਰ ਦਾ ਅੰਗ ਹੈ, ਸੁਰੱਖਿਆ ਪਰਿਸ਼ਦ ਵੀ ਸੰਯੁਕਤ ਰਾਸ਼ਟਰ ਦਾ ਅੰਗ ਹੈ, ਆਰਥਿਕ ਅਤੇ ਸਮਾਜਿਕ ਪਰਿਸ਼ਦ ਵੀ ਸੰਯੁਕਤ ਰਾਸ਼ਟਰ ਦਾ ਅੰਗ ਹੈ। ਇਸ ਦਾ ਮਤਲਬ ਹੈ ਉਪਰੋਕਤ ਸਾਰੇ ਇਸ ਦਾ ਉੱਤਰ ਹੋਏਗਾ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਸੰਯੁਕਤ ਰਾਸ਼ਟਰ ਦਾ ਮੁੱਖ ਅੰਗ ਹੈ? ਅੰਨ ਅਤੇ ਖੇਤੀਬਾੜੀ ਸੰਘ, ਯੂਨੈਸਕੋ, ਅੰਤਰਰਾਸ਼ਟਰੀ ਮਜ਼ਦੂਰ ਸੰਗਠਨ, ਸੁਰੱਖਿਆ ਪਰਿਸ਼ਦ। ਤੇ ਮੁੱਖ ਅੰਗ ਸੁਰੱਖਿਆ ਪਰਿਸ਼ਦ ਹੈ। ਇਸ ਦਾ ਅੰਤ ਆਨਸਰ, ਛੇਵੇਂ ਦਾ ਆਨਸਰ ਡੀ ਹੋਏਗਾ। ਬਾਕੀ ਏਜੰਸੀਆਂ ਹੈਗੀਆਂ ਇਹਦੀਆਂ। ਮੁੱਖ ਅੰਗ ਜਿਹੜੇ ਹੈ ਉਹ ਹੈ ਮਹਾਸਭਾ, ਸੁਰੱਖਿਆ ਪਰਿਸ਼ਦ, ਆਰਥਿਕ ਅਤੇ ਸਮਾਜਿਕ ਪਰਿਸ਼ਦ, ਅਮਾਨਤੀ ਪਰਿਸ਼ਦ, ਅੰਤਰਰਾਸ਼ਟਰੀ ਅਦਾਲਤ ਤੇ ਸਕੱਤਰੇਤ, ਇਹ ਮੁੱਖ ਅੰਗ ਹੈਗੇ, ਇਹ ਮੇਨ ਅੰਗ ਹੈਗੇ ਤੇ ਬਾਕੀ ਸਾਰੀ ਏਜੰਸੀਆਂ ਜਿਸ ਦੇ ਥਰੂ ਸੰਯੁਕਤ ਰਾਸ਼ਟਰ ਕੰਮ ਕਰਦਾ ਹੈ। ਅੱਗੇ ਚੱਲਦੇ ਹਾਂ। ਹੇਠ ਲਿਖਿਆ ਵਿੱਚੋਂ ਕਿਹੜਾ ਸੰਯੁਕਤ ਰਾਸ਼ਟਰ ਦਾ ਮੁੱਖ ਅੰਗ ਨਹੀਂ ਹੈ? ਇੱਕ ਹੈ ਸੰਰਖਣ ਪਰਿਸ਼ਦ ਨਹੀਂ ਹੈ, ਮਹਾਸਭਾ ਹੈ, ਅੰਤਰਰਾਸ਼ਟਰੀ ਮੁਦਰਾ ਫੰਡ ਵੀ ਨਹੀਂ ਹੈ ਤੇ ਸੁਰੱਖਿਆ ਪਰਿਸ਼ਦ ਹੈ। ਤੇ ਇਸ ਦਾ ਆਨਸਰ ਹੈ ਸੀ, ਅੰਤਰਰਾਸ਼ਟਰੀ ਮੁਦਰਾ ਫੰਡ ਇਹ ਅੰਗ ਨਹੀਂ ਹੈ। ਸੰਰਖਣ ਪਰਿਸ਼ਦ ਵੀ ਅੰਗ ਹੈ। ਸੰਰਖਣ ਪਰਿਸ਼ਦ ਬੇਸਿਕਲੀ ਇਹ ਏਜੰਸੀ 'ਚ ਆ ਜਾਏਗਾ, ਇਸ ਲਈ ਉਹ ਅੰਗਾਂ ਦਾ ਹਿੱਸਾ ਹੈ। ਇਹ ਨਹੀਂ, ਅੰਤਰਰਾਸ਼ਟਰੀ ਮੁਦਰਾ ਫੰਡ ਅਲੱਗ ਏਜੰਸੀ ਹੈ। I M F ਇਸ ਨੂੰ ਇੰਗਲਿਸ਼ 'ਚ ਕਿਹਾ ਜਾਂਦਾ, International Monetary Fund is different than part of United Nations. ਅੱਗੇ ਚੱਲਦੇ ਹਾਂ। ਸੰਯੁਕਤ ਰਾਸ਼ਟਰ ਸੰਘ ਦੀ ਸੁਰੱਖਿਆ ਪਰਿਸ਼ਦ ਦੇ ਕੁੱਲ ਕਿੰਨੇ ਮੈਂਬਰ ਹਨ? ਤੇ ਸੁਰੱਖਿਆ ਪਰਿਸ਼ਦ ਦੇ ਕੁੱਲ ਅੱਠ ਪੰਦਰਾਂ ਮੈਂਬਰ ਹਨ, ਜਿਸ ਦੇ ਵਿੱਚ ਦਸ ਹੈ ਨਾਨ ਪਰਮਾਨੈਂਟ ਤੇ ਬਾਕੀ ਪਰਮਾਨੈਂਟ ਮੈਂਬਰ ਹਨ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਦੇਸ਼ਾਂ ਵਿੱਚੋਂ ਕਿਹੜਾ ਦੇਸ਼ ਸੰਯੁਕਤ ਰਾਸ਼ਟਰ ਦੀ ਸੁਰੱਖਿਆ ਪਰਿਸ਼ਦ ਦਾ ਸਥਾਈ ਮੈਂਬਰ ਨਹੀਂ ਹੈ? ਚੀਨ ਹੈ, ਰੂਸ ਵੀ ਹੈ, ਜਾਪਾਨ ਨਹੀਂ ਹੈ, ਸੰਯੁਕਤ ਰਾਜ ਅਮਰੀਕਾ ਹੈ। ਜਾਪਾਨ, ਇਸ ਦਾ ਆਨਸਰ ਹੋਏਗਾ ਬੀ। ਨੌਵੇਂ ਦਾ ਆਨਸਰ ਹੈ ਬੀ। ਅਗਲਾ ਪ੍ਰਸ਼ਨ ਹੈ, ਹੇਠ ਲਿਖੇ ਵਿੱਚੋਂ ਕੌਣ ਕੌਣ ਸੰਯੁਕਤ ਰਾਸ਼ਟਰ ਦੀ ਮਹਾਸਭਾ ਦੇ ਪ੍ਰਧਾਨ ਦੇ ਅਹੁਦੇ ਤੇ ਬਿਰਾਜਮਾਨ ਰਿਹਾ ਹੈ? ਤੇ ਸ਼੍ਰੀਮਤੀ ਵਿਜੇ ਲక్ష్ਮੀ ਪੰਡਿਤ, ਹਾਂ, ਇਹ ਵਿਰਾਜਮਾਨ ਰਹੇ ਨੇ। ਡਾਕਟਰ ਨਗੇਂਦਰ ਸਿੰਘ ਇਹਦਾ ਨਹੀਂ, ਇਹ ਵੀ ਨਹੀਂ, ਇਹ ਵੀ ਨਹੀਂ, ਮਤਲਬ ਇਹ ਹੀ ਇਹਦਾ ਆਨਸਰ ਹੈ ਫਿਰ, ਇਹ ਇਸ ਦਾ ਆਨਸਰ ਹੈ। ਅਗਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕੌਣ ਸੰਯੁਕਤ ਰਾਸ਼ਟਰ ਦੇ ਅੰਤਰਰਾਸ਼ਟਰੀ ਅਦਾਲਤ ਦੇ ਜੱਜ ਚੁਣੇ ਗਏ? ਤੇ ਵਿਜੇ ਲక్ష్ਮੀ ਪੰਡਿਤ ਨਹੀਂ, ਨਗੇਂਦਰ ਸਿੰਘ ਯੈਸ ਹੈ, ਰਾਈਟ, ਨਗੇਂਦਰ ਸਿੰਘ ਦਾ ਆਨਸਰ ਹੈ। ਅਗਲੇ ਪ੍ਰਸ਼ਨ ਚੱਲਦੇ ਹਾਂ। ਹੇਠ ਲਿਖਿਆ ਵਿੱਚੋਂ ਕਿਹੜੀ ਨੀਤੀ ਦਾ ਭਾਰਤ ਸਮਰਥਨ ਨਹੀਂ ਕਰਦਾ ਹੈ? ਨਸਲਵਾਦ ਅਤੇ ਰੰਗ ਭੇਦ ਦੀ ਨੀਤੀ ਦਾ ਸਮਰਥਨ ਨਹੀਂ ਕਰਦਾ ਹੈ ਭਾਰਤ, ਠੀਕ ਹੈ। ਤੇ ਅੰਤਰਰਾਸ਼ਟਰੀ ਸਹਿਯੋਗ ਦੇ ਵਿਕਾਸ ਦਾ ਕਰਦਾ ਹੈ, ਸਾਮਰਾਜਵਾਦ ਅਤੇ ਉਪਨਿਵੇਸ਼ਵਾਦ ਦਾ ਵਿਰੋਧ ਕਰਦਾ ਹੈ ਭਾਰਤ, ਅੰਤਰਰਾਸ਼ਟਰੀ ਵਿਵਾਦਾਂ ਨੂੰ ਸ਼ਾਂਤੀਪੂਰਵਕ ਹੱਲ ਕਰਨ ਦਾ ਵੀ ਸਮਰਥਨ ਕਰਦਾ ਹੈ ਭਾਰਤ। ਤੇ ਇਹਦਾ ਆਨਸਰ ਹੈ ਏ, ਨਹੀਂ ਕਰਦਾ ਹੈ। ਅੱਗੇ ਚਲੀਏ। ਸੰਯੁਕਤ ਰਾਸ਼ਟਰ ਦਾ ਵਰਤਮਾਨ ਮਹਾ ਸਕੱਤਰ ਕੌਣ ਹੈ? ਤੇ ਸੰਯੁਕਤ ਰਾਸ਼ਟਰ ਦਾ ਵਰਤਮਾਨ ਮਹਾ ਸਕੱਤਰ ਐਂਟੋਨੀਓ ਗਟਰਸ ਹੈ, ਜਾਂ ਗੁਟਰਸ ਵੀ ਕਹਿੰਦੇ ਉਹਨੂੰ। ਪੜ੍ਹ ਲੈਂਦੇ। ਬਾਂਕੀ ਮੂਨ ਪਹਿਲਾਂ ਸੀਗੇ, ਕੋਫੀ ਅੰਨਾਨ ਵੀ ਪਹਿਲਾਂ ਸੀਗੇ, ਕਿਰਨ ਬੇਦੀ ਤੇ ਨਹੀਂ ਰਹੀ ਨੇ, ਤੇ ਇਹ ਕੋਫੀ ਅੰਨਾਨ ਇਸ ਵੇਲੇ ਦੇ ਹੈਗੇ। ਆਪਣਾ ਆਨਸਰ ਡੀ, ਇਹ ਵਾਲਾ ਆਨਸਰ।
ਹੇਠ ਲਿਖਿਆਂ ਵਿੱਚੋਂ ਕਿਹੜਾ ਸੰਯੁਕਤ ਰਾਸ਼ਟਰ ਦਾ ਉਦੇਸ਼ ਨਹੀਂ ਹੈ? ਅੰਤਰਰਾਸ਼ਟਰੀ ਸ਼ਾਂਤੀ ਅਤੇ ਸੁਰੱਖਿਆ ਸਥਾਪਿਤ ਕਰਨਾ ਉਦੇਸ਼ ਹੈ। ਅੰਤਰਰਾਸ਼ਟਰੀ ਆਰਥਿਕ, ਸਮਾਜਿਕ ਅਤੇ ਸੱਭਿਆਚਾਰਕ ਸਹਿਯੋਗ ਵਧਾਉਣਾ, ਇਹ ਵੀ ਉਦੇਸ਼ ਹੈ। ਮੈਂਬਰ ਦੇਸ਼ਾਂ ਵਿੱਚ ਸ਼ਾਂਤੀਪੂਰਵਕ ਚੋਣਾਂ ਕਰਵਾਉਣਾ, ਨਹੀਂ, ਇਹ ਇਹਦਾ ਕੰਮ ਨਹੀਂ ਹੈਗਾ। ਵੱਖ-ਵੱਖ ਰਾਸ਼ਟਰਾਂ ਵਿਚਕਾਰ ਮਿੱਤਰਤਾਪੂਰਨ ਸੰਬੰਧ ਕਾਇਮ ਕਰਨਾ, ਇਹ ਹੈਗਾ। ਤਾਂ ਆਪਣਾ ਆਨਸਰ ਹੋਏਗਾ ਚੌਦ੍ਹਵੇਂ ਦਾ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਆਪਾਂ। ਹੇਠ ਲਿਖਿਆ ਵਿੱਚੋਂ ਕਿਹੜਾ ਕਥਨ ਸਹੀ ਨਹੀਂ ਹੈ? ਸੰਯੁਕਤ ਰਾਸ਼ਟਰ ਉੱਨੀ ਸੌ ਪੰਤਾਲੀ ਵਿੱਚ ਹੋਂਦ 'ਚ ਆਇਆ ਸੀਗਾ, ਠੀਕ ਹੈ, ਅਕਤੂਬਰ ਉੱਨੀ ਸੌ ਪੰਤਾਲੀ, ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਨੂੰ। ਸੁਰੱਖਿਆ ਪਰਿਸ਼ਦ ਸੰਯੁਕਤ ਰਾਸ਼ਟਰ ਦਾ ਸਭ ਤੋਂ ਸ਼ਕਤੀਸ਼ਾਲੀ ਅੰਗ ਹੈ, ਇਹ ਵੀ ਸਹੀ ਹੈ। ਤੇ ਭਾਰਤ ਸੰਯੁਕਤ ਰਾਸ਼ਟਰ ਦੇ ਸਿਧਾਂਤਾਂ ਵਿੱਚ ਵਿਸ਼ਵਾਸ ਰੱਖਦਾ, ਇਹ ਵੀ ਸਹੀ ਹੈ। ਭਾਰਤ ਸੁਰੱਖਿਆ ਪਰਿਸ਼ਦ ਦਾ ਸਥਾਈ ਮੈਂਬਰ ਨਹੀਂ ਹੈ, ਔਰ ਇਹੀ ਆਨਸਰ ਆਪਣਾ। ਭਾਰਤ ਸੁਰੱਖਿਆ ਪਰਿਸ਼ਦ ਦੇ ਸਥਾਈ ਮੈਂਬਰ ਬਣਨ ਦੀ ਕੋਸ਼ਿਸ਼ ਕਰ ਰਿਹਾ, ਯਤਨ ਕਰ ਰਿਹਾ। ਤੇ ਇਹ ਸਨ ਸਾਡੇ multiple choice question from the chapter Bharat ਤੇ ਸੰਯੁਕਤ ਰਾਸ਼ਟਰ। ਹੁਣ ਕਰਦੇ ਹਾਂ ਇੱਕ ਸ਼ਬਦ ਵਾਲੇ ਪ੍ਰਸ਼ਨ ਉੱਤਰ। ਇੱਕ ਸ਼ਬਦ ਵਾਲੇ ਪ੍ਰਸ਼ਨ ਉੱਤਰ ਦੇ ਵਿੱਚ ਦੇਖੀਏ, ਪਹਿਲਾ ਪ੍ਰਸ਼ਨ ਹੈ, ਸੰਯੁਕਤ ਰਾਸ਼ਟਰ ਦੀ ਸਥਾਪਨਾ ਕਦੋਂ ਹੋਈ ਸੀ? ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਹੋਈ ਸੀ। ਵਰਤਮਾਨ ਸਮੇਂ ਸੰਯੁਕਤ ਰਾਸ਼ਟਰ ਦੇ ਕਿੰਨੇ ਮੈਂਬਰ ਹਨ? ਇੱਕ ਸੌ ਤਰਾਨਵੇਂ ਮੈਂਬਰ ਹਨ। ਸੰਯੁਕਤ ਰਾਸ਼ਟਰ ਦੇ ਉਦੇਸ਼ਾਂ ਦਾ ਵਰਣਨ ਇਸ ਦੇ ਚਾਰਟਰ ਦੀ ਕਿਹੜੀ ਧਾਰਾ ਦੇ ਅਧੀਨ ਕੀਤਾ ਗਿਆ? ਧਾਰਾ ਇੱਕ ਦੇ ਤਹਿਤ ਕੀਤਾ ਗਿਆ ਹੈ। ਅਗਲਾ ਪ੍ਰਸ਼ਨ ਹੈ, ਸੰਯੁਕਤ ਰਾਸ਼ਟਰ ਸੰਘ ਦੇ ਕਿੰਨੇ ਮੂਲ ਸਿਧਾਂਤ ਹਨ? ਟੋਟਲ ਸੱਤ ਹੀ ਹੈਗੇ, ਸੱਤ ਮੂਲ ਸਿਧਾਂਤ ਹੈਗੇ। ਸੰਯੁਕਤ ਰਾਸ਼ਟਰ ਦਾ ਮੁੱਖ ਦਫ਼ਤਰ ਕਿੱਥੇ ਹੈ? ਨਿਊਯਾਰਕ, ਅਮਰੀਕਾ ਵਿਖੇ ਹੈ। ਸੰਯੁਕਤ ਰਾਸ਼ਟਰ ਚਾਰਟਰ ਦੇ ਦਸਤਖਤ ਕਰਨ ਵਾਲੇ ਮੁੱਢਲੇ ਕਿੰਨੇ ਦੇਸ਼ ਸਨ? ਇਕਵੰਜਾ ਦੇਸ਼ ਸਨ। ਭਾਰਤ ਸੰਯੁਕਤ ਰਾਸ਼ਟਰ ਦਾ ਮੈਂਬਰ ਕਦੋਂ ਬਣਿਆ? ਚੌਵੀ ਅਕਤੂਬਰ ਨੂੰ ਬਣਿਆ। ਜਦੋਂ ਸੰਯੁਕਤ ਰਾਸ਼ਟਰ ਬਣਿਆ ਸੀਗਾ ਉਦੋਂ ਹੀ ਬਣਿਆ, ਇਸ ਲਈ ਭਾਰਤ ਸੰਯੁਕਤ ਰਾਸ਼ਟਰ ਦੇ ਮੁੱਢਲੇ ਮੈਂਬਰਾਂ ਵਿੱਚੋਂ ਹੈਗਾ। ਅੱਗੇ ਹੈ, ਸੰਯੁਕਤ ਰਾਸ਼ਟਰ ਦੇ ਕਿਸੇ ਇੱਕ ਅੰਗ ਦਾ ਨਾਂ ਲਿਖੋ। ਸੁਰੱਖਿਆ ਪਰਿਸ਼ਦ। ਅੰਤਰਰਾਸ਼ਟਰੀ ਨਿਆਂ ਦੀ ਅਦਾਲਤ ਦਾ ਸਥਾਪਨਾ ਕਿੱਥੇ ਕੀਤਾ ਗਿਆ? ਹੇਗ ਵਿੱਚ ਕੀਤਾ ਗਿਆ, ਇਹ ਨੀਦਰਲੈਂਡ ਦੇ ਵਿੱਚ ਹੈ। ਸੰਯੁਕਤ ਰਾਸ਼ਟਰ ਦਾ ਵਰਤਮਾਨ ਸਕੱਤਰ ਜਨਰਲ ਕੌਣ ਹੈ? ਅੰਟੋਨੀਓ ਗੁਟਰਸ ਹੈ। ਸੰਯੁਕਤ ਰਾਸ਼ਟਰ ਦੇ ਮੁੱਖ ਅੰਗ ਕਿੰਨੇ ਹਨ? ਛੇ ਹਨ। ਉਹਨਾਂ ਦੇ ਨਾਮ ਮੈਂ ਤੁਹਾਨੂੰ ਦੱਸਿਆ ਸੀਗਾ, ਫਿਰ ਤੋਂ ਦੱਸ ਦਿੰਦਾ ਵਾਂ। ਮਹਾਸਭਾ, ਸੁਰੱਖਿਆ ਪਰਿਸ਼ਦ, ਆਰਥਿਕ ਅਤੇ ਸਮਾਜਿਕ ਪਰਿਸ਼ਦ, ਅਮਾਨਤੀ ਪਰਿਸ਼ਦ, ਅੰਤਰਰਾਸ਼ਟਰੀ ਅਦਾਲਤ ਤੇ ਸਕੱਤਰੇਤ। ਅਗਲਾ ਪ੍ਰਸ਼ਨ ਹੈ, ਸੰਯੁਕਤ ਰਾਸ਼ਟਰ ਦੀ ਕਿਸੇ ਇੱਕ ਏਜੰਸੀ ਦਾ ਪੂਰਾ ਨਾਮ ਲਿਖੋ। ਵਿਸ਼ਵ ਸਿਹਤ ਸੰਗਠਨ, W T O, World W W H O, World Health Organization. W T O ਦਾ ਮਤਲਬ ਹੁੰਦਾ ਵਰਲਡ ਟ੍ਰੇਡ ਆਰਗੇਨਾਈਜੇਸ਼ਨ। ਅੱਗੇ ਹੈ ਉੱਨੀਸਵਾਂ ਪ੍ਰਸ਼ਨ ਹੈ, ਸੁਰੱਖਿਆ ਪਰਿਸ਼ਦ ਦੇ ਕਿਸੇ ਇੱਕ ਸਥਾਈ ਮੈਂਬਰ ਦਾ ਨਾਮ ਲਿਖੋ। ਅਮਰੀਕਾ। ਪੰਜ ਸਥਾਈ ਮੈਂਬਰ ਹੈਗੇ, ਅਮਰੀਕਾ, ਇੰਗਲੈਂਡ, ਰੂਸ, ਫਰਾਂਸ ਤੇ ਚੀਨ। ਸੁਰੱਖਿਆ ਪਰਿਸ਼ਦ ਦੇ ਸਥਾਈ ਮੈਂਬਰਾਂ ਕੋਲ ਕਿਹੜੀ ਵਿਸ਼ੇਸ਼ ਸ਼ਕਤੀ ਹੈ? ਵੀਟੋ ਸ਼ਕਤੀ ਹੈ। ਇਹ ਕਿਸੇ ਵੀ ਗੱਲ ਤੇ ਵੀਟੋ ਕਰ ਸਕਦੇ ਨੇ ਹਾਂ ਤੇ ਉਹ ਡਿਸੀਜਨ ਪਾਸ ਨਹੀਂ ਹੁੰਦਾ। ਸੰਯੁਕਤ ਰਾਸ਼ਟਰ ਦੀ ਸੁਰੱਖਿਆ ਪਰਿਸ਼ਦ ਦੇ ਸਥਾਈ ਅਤੇ ਅਸਥਾਈ ਮੈਂਬਰਾਂ ਦੀ ਗਿਣਤੀ ਦੱਸੋ। ਪੰਜ ਸਥਾਈ ਮੈਂਬਰ ਹੈ, ਦਸ ਅਸਥਾਈ, ਯਾਨੀ ਕਿ ਜਿਹੜੇ ਪੰਜ ਹੈ ਪਰਮਾਨੈਂਟ ਮੈਂਬਰ ਹੈ ਔਰ ਦਸ ਨਾਨ ਪਰਮਾਨੈਂਟ ਮੈਂਬਰ ਹੈ ਜਿਹੜੇ ਬਦਲਦੇ ਰਹਿੰਦੇ ਨੇ। ਭਾਰਤ ਦੇ ਉਸ ਵਿਅਕਤੀ ਦਾ ਨਾਂ ਦੱਸੋ ਜਿਹੜਾ ਉੱਨੀ ਸੌ ਚੁਰੰਜਾ ਵਿੱਚ ਸੰਯੁਕਤ ਰਾਸ਼ਟਰ ਦੀ ਮਹਾਸਭਾ ਦਾ ਪ੍ਰਧਾਨ ਚੁਣਿਆ ਗਿਆ ਸੀ।
ਤੇ ਉਹ ਸੀ ਵਿਜੇ ਲక్ష్ਮੀ ਪੰਡਿਤ, ਵਿਜੇ ਲక్ష్ਮੀ ਪੰਡਿਤ ਵੀ ਕਹਿੰਦੇ ਆ। ਭਾਰਤ ਦੇ ਉਸ ਵਿਅਕਤੀ ਦਾ ਨਾਂ ਦੱਸੋ ਜਿਹੜਾ ਅੰਤਰਰਾਸ਼ਟਰੀ ਅਦਾਲਤ ਦਾ ਜੱਜ ਬਣ ਚੁੱਕ ਬਣ ਜੱਜ ਚੁਣਿਆ ਗਿਆ ਸੀ, ਤੇ ਨਗੇਂਦਰ ਸਿੰਘ ਹੈਗੇ। ਭਾਰਤ ਦੇ ਉਸ ਵਿਅਕਤੀ ਦਾ ਨਾਂ ਦੱਸੋ ਜਿਹੜਾ ਉੱਨੀ ਸੌ ਛਪੰਜਾ ਵਿੱਚ ਯੂਨੈਸਕੋ ਦਾ ਪ੍ਰਧਾਨ ਚੁਣਿਆ ਗਿਆ ਸੀਗਾ, ਤੇ ਡਾਕਟਰ ਰਾਧਾ ਕ੍ਰਿਸ਼ਨ। ਚਲੋ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਆਪਣਾ ਹੈ, ਹੁਣ ਤੱਕ ਭਾਰਤ ਹੁਣ ਤੱਕ ਭਾਰਤ ਕਿੰਨੀ ਵਾਰੀ ਸੁਰੱਖਿਆ ਪਰਿਸ਼ਦ ਦਾ ਅਸਥਾਈ ਯਾਨੀ ਕਿ ਨਾਨ ਪਰਮਾਨੈਂਟ ਮੈਂਬਰ ਰਿਹਾ ਹੈ? ਅੱਠ ਵਾਰੀ। ਭਾਰਤ ਨੇ ਸੰਯੁਕਤ ਰਾਸ਼ਟਰ ਨੂੰ ਵਿਸ਼ਵ ਵਿਆਪੀ ਸੰਗਠਨ ਬਣਾਉਣ ਲਈ ਕਿਸ ਗੱਲ ਤੇ ਜ਼ੋਰ ਦਿੱਤਾ ਹੈ? ਸਾਰੇ ਦੇਸ਼ ਸੰਯੁਕਤ ਰਾਸ਼ਟਰ ਦੇ ਮੈਂਬਰ ਹੋਣ, ਇਸ ਗੱਲ ਤੇ। ਵੱਧ ਰਹੀ ਹਥਿਆਰ ਦੀ ਦੌੜ, ਵਿਸ਼ੇਸ਼ ਕਰਕੇ ਪਰਮਾਣੂ ਹਥਿਆਰ ਦੀ ਦੌੜ ਨੂੰ ਸੀਮਿਤ ਕਰਨ ਨੂੰ ਕੀ ਕਿਹਾ ਜਾਂਦਾ ਹੈ? ਨਿਸ਼ਸਤਰੀਕਰਨ ਕਿਹਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ, ਕੀ ਭਾਰਤ ਹਰ ਇੱਕ ਦੇਸ਼ ਨੂੰ ਸੰਯੁਕਤ ਰਾਸ਼ਟਰ ਦਾ ਮੈਂਬਰ ਬਣਾਏ ਜਾਣ ਦੇ ਹੱਕ ਵਿੱਚ ਹੈ? ਯੈਸ, ਹਾਂ। ਭਾਰਤ ਨੇ ਕਿਹਨਾਂ ਦੇਸ਼ਾਂ ਨੂੰ ਨਿਸ਼ਸਤਰੀਕਰਨ ਲਈ ਪਹਿਲ ਕਰਨ ਦੀ ਮੰਗ ਕੀਤੀ ਹੈ? ਪਰਮਾਣੂ ਸ਼ਕਤੀ ਜਿਹੜੇ ਦੇਸ਼ ਹੈਗੇ ਉਹਨਾਂ ਲਈ। ਸੰਯੁਕਤ ਰਾਸ਼ਟਰ ਦੇ ਕਿਹੜੇ ਅੰਗ ਨੂੰ ਇਸ ਦੀ ਵਿਧਾਨ ਪਾਲਿਕਾ ਕਿਹਾ ਜਾਂਦਾ? ਮਹਾਸਭਾ ਨੂੰ, ਜਿਸ ਦੇ ਸਾਰੇ ਦੇਸ਼ ਮੈਂਬਰ ਹੁੰਦੇ ਨੇ, ਇੱਕ ਸੌ ਤਰਾਨਵੇਂ। ਸੰਯੁਕਤ ਰਾਸ਼ਟਰ ਦੇ ਕਿਹੜੇ ਅੰਗ ਨੂੰ ਇਸ ਦੀ ਕਾਰਜਪਾਲਿਕਾ ਕਿਹਾ ਜਾਂਦਾ? ਸੁਰੱਖਿਆ ਪਰਿਸ਼ਦ ਨੂੰ। ਸੁਰੱਖਿਆ ਪਰਿਸ਼ਦ ਨੂੰ ਕਿਹਾ ਜਾਂਦਾ, ਜਿਸ ਦੇ ਵਿੱਚ ਅਸਥਾਈ ਔਰ ਅਸਥਾਈ ਮੈਂਬਰ ਹੁੰਦੇ ਨੇ। ਸੁਰੱਖਿਆ ਪਰਿਸ਼ਦ ਦੇ ਸਥਾਈ ਮੈਂਬਰਾਂ ਦੀ ਕਿਸੇ ਵੀ ਫੈਸਲੇ ਨੂੰ ਰੱਦ ਕਰਨ ਦੀ ਸ਼ਕਤੀ ਨੂੰ ਕੀ ਕਿਹਾ ਜਾਂਦਾ? ਵੀਟੋ ਸ਼ਕਤੀ ਕਿਹਾ ਜਾਂਦਾ ਹੈ। ਤੇ ਇਹ ਸਨ ਵਨ ਵਨ ਵਰਡ ਵਾਲੇ ਪ੍ਰਸ਼ਨ, ਇੱਕ ਸ਼ਬਦ ਵਾਲੇ ਜਾਂ ਇੱਕ ਲਾਈਨ ਵਾਲੇ ਪ੍ਰਸ਼ਨ। ਹੁਣ ਕਰਦੇ ਆਪਾਂ ਖਾਲੀ ਥਾਵਾਂ। ਖਾਲੀ ਥਾਵਾਂ ਦੇ ਵਿੱਚ ਹੈ, ਸੰਯੁਕਤ ਰਾਸ਼ਟਰ ਚੌਵੀ ਅਕਤੂਬਰ ਉੱਨੀ ਸੌ ਪੰਤਾਲੀ ਨੂੰ ਹੋਂਦ ਵਿੱਚ ਆਇਆ, ਇੱਥੇ ਉੱਨੀ ਸੌ ਪੰਤਾਲੀ ਆ ਜਾਏਗਾ। ਭਾਰਤ ਸੰਯੁਕਤ ਰਾਸ਼ਟਰ ਦਾ ਉੱਨੀ ਸੌ ਪੰਤਾਲੀ ਵਿੱਚ ਮੈਂਬਰ ਹੈ, ਇਹ ਉੱਨੀ ਸੌ ਪੰਤਾਲੀ ਤੋਂ ਮੈਂਬਰ ਹੈ। ਇਹ ਇੱਥੇ ਆ ਸਕ ਆ ਸਕਦਾ ਹੈ ਜਾਂ ਇੱਥੇ ਆਏਗਾ ਮੁੱਢਲਾ ਮੈਂਬਰ ਹੈ, ਸ਼ੁਰੂ ਤੋਂ ਹੀ ਮੈਂਬਰ ਹੈ। ਸੰਯੁਕਤ ਰਾਸ਼ਟਰ ਦਾ ਮੁੱਖ ਦਫ਼ਤਰ ਨਿਊਯਾਰਕ ਵਿਖੇ ਹੈ, ਇੱਥੇ ਨਿਊਯਾਰਕ ਆ ਜਾਏਗਾ। ਸੁਰੱਖਿਆ ਪਰਿਸ਼ਦ ਦੇ ਪੰਜ ਸਥਾਈ ਅਤੇ ਦਸ ਅਸਥਾਈ ਮੈਂਬਰ ਹਨ, ਇੱਥੇ ਦਸ ਆ ਜਾਏਗਾ। ਸੰਯੁਕਤ ਰਾਸ਼ਟਰ ਦੇ ਮੈਂਬਰ ਦੀ ਗਿਣਤੀ ਇੱਕ ਸੌ ਤਰਾਨਵੇਂ ਹੈ, ਇੱਥੇ ਇੱਕ ਸੌ ਤਰਾਨਵੇਂ ਆ ਜਾਏਗਾ। ਸੰਯੁਕਤ ਰਾਸ਼ਟਰ ਦੀ ਮਹਾਸਭਾ ਦੀ ਸਾਲ ਵਿੱਚ ਇੱਕ ਬੈਠਕ ਹੋਣੀ ਜ਼ਰੂਰੀ ਹੈ, ਘੱਟੋ ਘੱਟ ਇੱਕ ਬੈਠਕ ਹੋਣੀ ਜ਼ਰੂਰੀ ਹੈ। ਸੰਯੁਕਤ ਰਾਸ਼ਟਰ ਦੀ ਸੁਰੱਖਿਆ ਪਰਿਸ਼ਦ ਨੂੰ ਇਸ ਦੀ ਕਾਰਜਪਾਲਿਕਾ ਕਿਹਾ ਜਾਂਦਾ। ਸੁਰੱਖਿਆ ਪਰਿਸ਼ਦ ਕੀ ਹੈ? ਕਾਰਜਪਾਲਿਕਾ ਹੈ। ਅਗਲਾ ਹੈ ਡੈਸ਼ ਸੰਯੁਕਤ ਰਾਸ਼ਟਰ ਦਾ ਸਭ ਤੋਂ ਸ਼ਕਤੀਸ਼ਾਲੀ ਅੰਗ ਹੈ। ਇਹ ਜਿਹੜਾ ਹੈ ਸੁਰੱਖਿਆ ਪਰਿਸ਼ਦ ਸਭ ਤੋਂ ਸ਼ਕਤੀਸ਼ਾਲੀ ਅੰਗ ਹੈ। ਅਗਲਾ ਪ੍ਰਸ਼ਨ, ਸੁਰੱਖਿਆ ਪਰਿਸ਼ਦ ਦੇ ਕੁੱਲ ਮੈਂਬਰਾਂ ਦੀ ਗਿਣਤੀ ਕਿੰਨੀ ਹੈ? ਤੇ ਪੰਦਰਾਂ ਹੈ, ਇੱਥੇ ਆ ਜਾਏਗਾ ਪੰਦਰਾਂ ਹੈ, ਪੰਦਰਾਂ ਪੰਦਰਾਂ।
ਅਗਲਾ ਪ੍ਰਸ਼ਨ ਹੈ, ਸੰਯੁਕਤ ਰਾਸ਼ਟਰ ਦੀ ਆਰਥਿਕ ਅਤੇ ਸਮਾਜਿਕ ਪਰਿਸ਼ਦ ਦੇ ਮੈਂਬਰ ਕਿੰਨੇ ਹਨ? ਆਰਥਿਕ ਅਤੇ ਸਮਾਜਿਕ ਪਰਿਸ਼ਦ ਦੇ ਮੈਂਬਰ ਕਿੰਨੇ ਹਨ ਕੁੱਲ? ਤੇ ਇਹ ਆਰਥਿਕ ਅਤੇ ਸਮਾਜਿਕ ਪਰਿਸ਼ਦ ਦੇ ਕੁੱਲ ਚੁਰੰਜਾ ਮੈਂਬਰ ਹੈਗੇ, ਚੁਰੰਜਾ। ਸੰਯੁਕਤ ਰਾਸ਼ਟਰ ਦੇ ਅੰਤਰਰਾਸ਼ਟਰੀ ਅਦਾਲਤ ਦੇ ਡੈਸ਼ ਜੱਜ ਹਨ, ਇਹਦੇ ਵਿੱਚ ਪੰਦਰਾਂ ਜੱਜ ਹਨ ਐਕਚੁਅਲੀ। ਭਾਰਤ ਦੇ ਡੈਸ਼ ਅੰਤਰਰਾਸ਼ਟਰੀ ਅਦਾਲਤ ਦੇ ਜੱਜ ਚੁਣੇ ਗਏ ਹਨ। ਭਾਰਤ ਦੇ ਡਾਕਟਰ ਨਗੇਂਦਰ ਸਿੰਘ ਚੁਣੇ ਗਏ ਹਨ। ਤੇ ਅਗਲਾ ਪ੍ਰਸ਼ਨ ਹੈ, ਸੰਯੁਕਤ ਰਾਸ਼ਟਰ ਦੇ ਵਰਤਮਾਨ ਜਨਰਲ ਸਕੱਤਰ ਕੌਣ ਹੈ? ਤੇ ਐਂਟੋਨੀਓ ਗੁਟਰਸ ਹਨ ਜਾਂ ਗਟਰਸ ਹਨ। ਭਾਰਤ ਸੁਰੱਖਿਆ ਪਰਿਸ਼ਦ ਦਾ ਵਿਸਤਾਰ ਕਰਨ ਦੇ ਹੱਕ ਵਿੱਚ ਹੈ, ਫੇਵਰ ਵਿੱਚ ਹੈ, ਪੱਖ ਵਿੱਚ ਹੈ, ਕੁਝ ਵੀ ਲਿਖ ਸਕਦੇ ਹੋ ਇੱਥੇ। ਹਰ ਮੈਂਬਰ ਦੇਸ਼ ਸੰਯੁਕਤ ਰਾਸ਼ਟਰ ਦੀ ਮਹਾਸਭਾ ਵਿੱਚ ਮੈਂਬਰ ਭੇਜਦਾ ਹੈ। ਇਹ ਤਕਰੀਬਨ ਪੰਜ ਮੈਂਬਰ ਭੇਜ ਸਕਦਾ, ਪੰਜ ਮੈਂਬਰਸ ਭੇਜਦਾ ਹੈ, ਪੰਜ ਮੈਂਬਰ, ਪੰਜ ਮੈਂਬਰ। ਅਗਲਾ ਪ੍ਰਸ਼ਨ ਹੈ, ਮਹਾਸਭਾ ਨੂੰ ਵਿਸ਼ਵ ਦੀ ਡੈਸ਼ ਵੀ ਕਿਹਾ ਜਾਂਦਾ ਹੈ, ਵਿਸ਼ਵ ਦੀ ਸੰਸਦ ਵੀ ਕਿਹਾ ਜਾਂਦਾ ਹੈ, ਇੱਥੇ ਸੰਸਦ ਆ ਜਾਏਗਾ। ਫਰਾਂਸ ਸੁਰੱਖਿਆ ਪਰਿਸ਼ਦ ਦਾ ਅਸਥਾਈ ਯਾਨੀ ਕਿ ਪਰਮਾਨੈਂਟ ਮੈਂਬਰ, ਇੱਥੇ ਪਰਮਾਨੈਂਟ ਆ ਜਾਏਗਾ ਜਾਂ ਸਥਾਈ ਆ ਜਾਏਗਾ। ਅਗਲਾ ਹੈ, ਭਾਰਤ ਸੁਰੱਖਿਆ ਪਰਿਸ਼ਦ ਦਾ ਅਸਥਾਈ ਮੈਂਬਰ ਹੈ, ਅਸਥਾਈ ਨਹੀਂ, ਪਰਮਾਨੈਂਟ ਨਹੀਂ, ਅਸਥਾਈ ਮੈਂਬਰ ਹੈ ਹੈ ਔਰ ਸਥਾਈ ਮੈਂਬਰ, ਪਰਮਾਨੈਂਟ ਮੈਂਬਰ ਨਹੀਂ ਹੈ। ਭਾਰਤ ਨੂੰ ਡੈਸ਼ ਸੁਰੱਖਿਆ ਪਰਿਸ਼ਦ ਦਾ ਸਥਾਈ ਮੈਂਬਰ ਚੁਣਿਆ ਗਿਆ ਹੈ। ਭਾਰਤ ਨੂੰ ਕਈ ਵਾਰੀ ਸਥਾਈ ਮੈਂਬਰ ਚੁਣਿਆ ਗਿਆ, ਬੇਸਿਕਲੀ ਇੱਥੇ ਤੁਸੀਂ ਲਿਖ ਸਕਦੇ ਹੋ ਅੱਠ ਵਾਰੀ ਚੁਣਿਆ ਗਿਆ। ਔਰ ਅਗਲਾ ਹੈ, ਡੈਸ਼ ਮਹਾਸਭਾ ਦੇ ਪ੍ਰਧਾਨ ਦੇ ਅਹੁਦੇ ਤੇ ਬਿਰਾਜਮਾਨ ਰਹੇ ਹਨ। ਭਾਰਤ ਦੇ ਵਿੱਚੋਂ ਅਗਰ ਗੱਲ ਕਰੀਏ ਤੇ ਵਿਜੇ ਪੰਡਿਤ ਲਕਸ਼ਮੀ ਇਹ ਇਸ ਅਹੁਦੇ ਤੇ ਬਿਰਾਜਮਾਨ ਰਹੇ ਹਨ। ਕਿਹੜੇ ਅਹੁਦੇ ਤੇ? ਮਹਾਸਭਾ ਦੇ ਪ੍ਰਧਾਨ ਦੇ ਅਹੁਦੇ ਤੇ। ਚਲੋ ਹੁਣ ਆਪਾਂ ਕਰਦੇ ਹਾਂ ਸਹੀ ਜਾਂ ਗਲਤ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਸੰਯੁਕਤ ਰਾਸ਼ਟਰ ਦੀ ਸਥਾਪਨਾ ਉਨੱਤੀ ਅਪ੍ਰੈਲ ਉੱਨੀ ਸੌ ਚੁਰੰਜਾ ਵਿੱਚ ਹੋਈ ਸੀ। ਗਲਤ ਹੈ, ਆਪਾਂ ਨੂੰ ਪਤਾ ਚੌਵੀ ਅਕਤੂਬਰ ਨੂੰ ਹੋਈ ਸੀ ਉੱਨੀ ਸੌ ਪੰਤਾਲੀ ਵਿੱਚ, ਚੁਰੰਜਾ ਨੇ। ਅਗਲਾ ਹੈ, ਭਾਰਤ ਸੰਯੁਕਤ ਰਾਸ਼ਟਰ ਦੇ ਮੁੱਢਲੇ ਮੈਂਬਰਾਂ ਵਿੱਚੋਂ ਹੈ। ਸਹੀ ਹੈ। ਸੰਯੁਕਤ ਰਾਸ਼ਟਰ ਦਾ ਮੁੱਖ ਦਫ਼ਤਰ ਅਮਰੀਕਾ ਦੇ ਸ਼ਹਿਰ ਨਿਊਯਾਰਕ ਵਿੱਚ ਹੈ। ਸਹੀ ਹੈ। ਸ਼ੁਰੂ ਵਿੱਚ ਸੰਯੁਕਤ ਰਾਸ਼ਟਰ ਦੇ ਇਕਵੰਜਾ ਮੈਂਬਰ ਸਨ, ਇੱਥੇ ਇਕੱਤਰ ਹੈ ਤੇ ਇਹਦਾ ਮਤਲਬ ਇਹ ਗਲਤ ਹੈ। ਸੰਯੁਕਤ ਰਾਸ਼ਟਰ ਦੇ ਸਾਰੇ ਮੈਂਬਰ ਸੰਯੁਕਤ ਰਾਸ਼ਟਰ ਦੀ ਮਹਾਸਭਾ ਦੇ ਮੈਂਬਰ ਹੁੰਦੇ ਹਨ, ਇਹ ਵੀ ਸਹੀ ਹੈ। ਅਗਲਾ ਹੈ, ਸੁਰੱਖਿਆ ਪਰਿਸ਼ਦ ਸੰਯੁਕਤ ਰਾਸ਼ਟਰ ਦੀ ਨਿਆਂਪਾਲਿਕਾ ਹੈ। ਗਲਤ ਹੈ, ਇਹ ਕਾਰਜਪਾਲਿਕਾ ਹੈ ਐਕਚੁਅਲੀ। ਸੁਰੱਖਿਆ ਪਰਿਸ਼ਦ ਦੇ ਦਸ ਸਥਾਈ ਤੇ ਪੰਜ ਅਸਥਾਈ ਮੈਂਬਰ ਹੈ। ਗਲਤ ਹੈ, ਪੰਜ ਅਸਥਾਈ ਤੇ ਦਸ ਅਸਥਾਈ ਹੁੰਦੇ ਨੇ। ਉਸ ਤੋਂ ਬਾਅਦ ਹੈ, ਸੰਯੁਕਤ ਰਾਸ਼ਟਰ ਦਾ ਸਕੱਤਰੇਤ ਇਸ ਦੇ ਸਾਰੇ ਨਿਆਇਕ ਕਾਰਜ ਕਰਦਾ ਹੈ। ਨਹੀਂ, ਗਲਤ ਹੈ। ਸਕੱਤਰੇਤ ਨਿਆਇਕ ਕਾਰਜ ਨਹੀਂ ਕਰਦਾ, ਕਾਰਜਪਾਲਿਕਾ ਦੇ ਕੰਮ ਕਰਦਾ ਸਾਰੇ, ਰਾਈਟ। ਤੇ ਨਿਆਂਪਾਲਿਕਾ ਨਿਆਂਪਾਲਿਕਾ ਦਾ international court of justice ਹੈ, ਉਹ ਕਰਦਾ ਹੈ। ਅੰਤਰਰਾਸ਼ਟਰੀ ਮਜ਼ਦੂਰ ਸੰਗਠਨ ਵਿਸ਼ਵ ਅੰਤਰਰਾਸ਼ਟਰੀ ਮਜ਼ਦੂਰ ਸੰਗਠਨ ਵਿਸ਼ਵ ਦੇ ਮਜ਼ਦੂਰ ਵਰਗਾਂ ਅਤੇ ਉਹਨਾਂ ਦੇ ਹਿੱਤਾਂ ਦੀ ਰੱਖਿਆ ਕਰਦਾ ਹੈ, ਇਹ ਸਹੀ ਹੈ। ਭਾਰਤ ਸੁਰੱਖਿਆ ਪਰਿਸ਼ਦ ਦਾ ਸਥਾਈ ਮੈਂਬਰ ਹੈ, ਗਲਤ ਹੈ। ਭਾਰਤ ਸੰਯੁਕਤ ਰਾਸ਼ਟਰ ਦੇ ਸਿਧਾਂਤਾਂ ਵਿੱਚ ਵਿਸ਼ਵਾਸ ਰੱਖਦਾ ਹੈ, ਇਹ ਸਹੀ ਹੈ। ਭਾਰਤ ਸੁਰੱਖਿਆ ਪਰਿਸ਼ਦ ਦਾ ਦਸ ਵਾਰ ਸਥਾਈ ਮੈਂਬਰ ਰਹਿ ਚੁੱਕਾ, ਨਹੀਂ, ਗਲਤ ਹੈ, ਅੱਠ ਵਾਰੀ ਰਹਿ ਚੁੱਕਾ ਹੈ ਸਿਰਫ। ਅੰਤਰਰਾਸ਼ਟਰੀ ਨਿਆਂ ਅਦਾਲਤ ਨੂੰ ਵਿਸ਼ਵ ਦੀ ਸਰਵਉੱਚ ਅਦਾਲਤ ਮੰਨਿਆ ਜਾਂਦਾ ਹੈ, ਇਹ ਸਹੀ ਹੈ। ਅਗਲਾ ਪ੍ਰਸ਼ਨ ਹੈ, ਭਾਰਤ ਨੇ ਵਿਸ਼ਵ ਸ਼ਾਂਤੀ ਦੀ ਸਥਾਪਨਾ ਵਿੱਚ ਕਿਰਿਆਸ਼ੀਲ ਭੂਮਿਕਾ ਨਿਭਾਈ ਹੈ, ਸਹੀ ਹੈ। ਭਾਰਤ ਰੰਗ ਭੇਦ ਅਤੇ ਨਸਲੀ ਵਿਅਕਤੀਆਂ ਦੇ ਵਿਤਕਰਿਆਂ ਦੇ ਨੀਤੀਆਂ ਦੇ ਵਿਰੋਧ ਵਿਰੋਧੀ ਰਿਹਾ, ਸਹੀ ਹੈ। ਸ਼੍ਰੀਮਤੀ ਵਿਜੇ ਲక్ష్ਮੀ ਪੰਡਿਤ ਮਹਾਸਭਾ ਦੀ ਪਹਿਲੀ ਇਸਤਰੀ ਪ੍ਰਧਾਨ ਰਹੀ ਹੈ, ਇਹ ਵੀ ਸਹੀ ਹੈ। ਸੂਏਜ਼ ਨਹਿਰ ਦੀ ਸਮੱਸਿਆ ਦੇ ਹੱਲ ਵਿੱਚ ਭਾਰਤ ਦੁਆਰਾ ਵਿਸ਼ੇਸ਼ ਭੂਮਿਕਾ ਨਹੀਂ ਨਿਭਾਈ ਗਈ ਸੀ, ਗਲਤ ਹੈ, ਵਿਸ਼ੇਸ਼ ਭੂਮਿਕਾ ਨਿਭਾਈ ਗਈ ਸੀ ਐਕਚੁਅਲੀ। ਅੱਗੇ ਹੈ, ਸਾਮਵਾਦੀ ਚੀਨ ਨੂੰ ਸੰਯੁਕਤ ਰਾਸ਼ਟਰ ਦਾ ਮੈਂਬਰ ਬਣਾਏ ਜਾਣ ਵਿੱਚ ਭਾਰਤ ਦੁਆਰਾ ਵਿਸ਼ੇਸ਼ ਭੂਮਿਕਾ ਨਿਭਾਈ ਨਹੀਂ ਗਈ ਸੀ, ਗਲਤ ਹੈ, ਨਿਭਾਈ ਗਈ ਸੀ। ਭਾਰਤ ਨੇ ਸੰਯੁਕਤ ਰਾਸ਼ਟਰ ਦੀ ਉਪਨਿਵੇਸ਼ਵਾਦ ਅਤੇ ਸਾਮਰਾਜਵਾਦ ਦੇ ਵਿਰੁੱਧ ਨੀਤੀ ਦਾ ਹਮੇਸ਼ਾ ਵਿਰੋਧ ਕੀਤਾ ਹੈ। ਭਾਰਤ ਨੇ ਸੰਯੁਕਤ ਰਾਸ਼ਟਰ ਦੀ ਉਪਨਿਵੇਸ਼ਵਾਦ, ਸੰਯੁਕਤ ਰਾਸ਼ਟਰ ਦੀ ਕੋਈ ਉਪਨਿਵੇਸ਼ਵਾਦ ਨੀਤੀ ਹੀ ਨਹੀਂ ਹੈ, ਇਸ ਲਈ ਇਹ ਗਲਤ ਹੈ। ਅਗਲਾ ਪ੍ਰਸ਼ਨ ਹੈ, ਭਾਰਤ ਸੰਯੁਕਤ ਰਾਸ਼ਟਰ ਦੀ ਨਿਸ਼ਸਤਰੀਕਰਨ ਦੀ ਨੀਤੀ ਦਾ ਸਮਰਥਨ ਕਰਦਾ ਹੈ, ਇਹ ਸਹੀ ਹੈ। ਤੇ ਇਹ ਸਨ ਛੋਟੇ ਪ੍ਰਸ਼ਨ ਉੱਤਰ ਚੈਪਟਰ ਭਾਰਤ ਅਤੇ ਸੰਯੁਕਤ ਰਾਸ਼ਟਰ ਦੇ ਵਿੱਚੋਂ। ਇਸ ਨੂੰ ਸਹੀ ਤਰੀਕੇ ਨਾਲ ਕਰਕੇ ਕਮੈਂਟ 'ਚ ਜ਼ਰੂਰ ਦੱਸਿਓ ਕਿਵੇਂ ਲੱਗਾ ਇਹ chapter. Thank you, bye bye, take care.